ਕਿ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਥਾਂ ਮੇਰਾ ਮਨ ਭਇਆ ਨਿਧਾਨਾ। ਕਹਿੰਦੇ ਜਦੋਂ ਇਸ ਖਜ਼ਾਨੇ ਨੂੰ ਮੈਂ ਖੋਲ ਕੇ ਵੇਖਿਆ ਨਾ, ਵਿਚਾਰ ਕੇ ਵੇਖਿਆ, ਸਮਝ ਕੇ ਵੇਖਿਆ, ਤਾਂ ਮੇਰੇ ਮਨ ਵਿੱਚ ਇਹ ਨਿਧਾਨ ਪੈਦਾ ਹੋਇਆ, ਇਸ ਨਿਧਾਨ ਦੀ ਕਦਰ ਕੀਮਤ ਪੈਦਾ ਹੋਈ। ਮੈਨੂੰ ਯਾਦ ਹੈ, ਅਸੀਂ ਇੱਕ ਵਾਰ ਗੁਰਮਤਿ ਕੈਂਪ ਲਾਉਣ ਗਾਜ਼ੀਆਬਾਦ ਗਏ। ਇੱਕ ਮਹੀਨੇ ਦਾ ਕੈਂਪ ਸੀ। ਬੱਚਿਆਂ ਨੂੰ ਕਵਿਤਾਵਾਂ ਤਿਆਰ ਕਰਾਈਆਂ, ਗੁਰੂ ਕੀ ਬਾਣੀ ਦੀਆਂ ਵਿਚਾਰਾਂ ਸਾਂਝੀਆਂ ਕੀਤੀਆਂ, ਇਤਿਹਾਸ ਦੀਆਂ ਸਾਖੀਆਂ ਉਹਨਾਂ ਨੂੰ ਚੇਤੇ ਕਰਵਾਈਆਂ। ਤੋਂ ਲਾਸਟ ਦੇ ਉੱਪਰ ਪਰਚਾ ਲਿਆ ਗਿਆ, ਧਿਆਨ ਦੇ ਕੇ ਸੁਣਨਾ। ਬੱਚਿਆਂ ਨੇ ਮਿਹਨਤ ਕੀਤੀ, ਕਵਿਤਾਵਾਂ ਵੀ ਚੇਤੇ ਕੀਤੀਆਂ, ਸਾਖੀਆਂ ਵੀ ਚੇਤੇ ਕੀਤੀਆਂ, ਬਾਣੀ ਵੀ ਚੇਤੇ ਕੀਤੀ। ਤੋਂ ਲਾਸਟ ਦੇ ਉੱਪਰ ਉਹਨਾਂ ਦਾ ਪੇਪਰ ਲਿਆ ਗਿਆ, ਪਰਚਾ ਲਿਆ ਗਿਆ। ਹੁਣ ਪਰਚੇ ਦੇ ਵਿੱਚ, ਪੇਪਰ ਦੇ ਵਿੱਚ ਕੀ ਹੋਣਾ ਸੀ? ਫਸਟ, ਸੈਕੰਡ, ਥਰਡ ਕੱਢਣਾ ਪੈਣਾ ਸੀ ਨਾ ਬੱਚੇ ਨੂੰ। ਹੁਣ ਉਹ ਵੀ ਕੱਢੇ। ਇੱਕ ਬੱਚਾ ਫਸਟ ਆਇਆ, ਦੂਜਾ ਸੈਕੰਡ ਆਇਆ, ਤੀਜਾ ਥਰਡ ਆਇਆ ਤੇ ਕੁਝ ਪਾਸ ਹੋ ਗਏ। ਹੁਣ ਜਿਹੜੇ ਫਸਟ, ਸੈਕੰਡ, ਥਰਡ ਆਏ, ਉਹਨਾਂ ਨੂੰ ਵੱਡੀ ਟਰਾਫੀ ਮਿਲੀ। ਤੇ ਕੁਝ ਬੱਚਿਆਂ ਦੇ ਮਨ ਵਿੱਚ ਨਾ ਨਿਰਾਸ਼ਤਾ ਜਿਹੀ ਪੈਦਾ ਹੋਈ ਵੀ ਇਹ ਜੀ ਪ੍ਰਾਈਜ਼ ਸਾਨੂੰ ਵੀ ਮਿਲਣਾ ਚਾਹੀਦਾ ਸੀ। ਨਿਰਾਸ਼ਤਾ ਜਿਹੀ ਪੈਦਾ ਹੋਈ ਨਾ, ਹੁੰਦੀ ਹੈ। ਪਰ ਮੈਂ ਉੱਥੇ ਇੱਕੋ ਬੇਨਤੀ ਕੀਤੀ ਸੀ, ਕਹਿੰਦੇ, ਮੈਂ ਕਿਹਾ ਪੁੱਤ, ਇਹ ਜਿਹੜੀਆਂ ਟਰਾਫੀਆਂ ਮਿਲੀਆਂ ਕਿੰਨੇ ਕੁ ਸਾਲ ਕੱਢਣਗੀਆਂ? ਸਾਲ ਕੱਢਣਗੀਆਂ, ਦੋ ਸਾਲ ਕੱਢਣਗੀਆਂ, ਚਾਰ ਸਾਲ ਕੱਢਣਗੀਆਂ, ਪੰਜ ਸਾਲ ਕੱਢਣਗੀਆਂ, ਇੱਕ ਦਿਨ ਤਾਂ ਟੁੱਟਣਗੀਆਂ ਨਾ ਇਹ। ਅਸਲ ਪ੍ਰਾਈਜ਼ ਇਹ ਨਹੀਂ ਕਿ ਤੁਹਾਨੂੰ ਟਰਾਫੀ ਮਿਲ ਗਈ, ਅਸਲ ਪ੍ਰਾਈਜ਼ ਇਹ ਵੇ ਤੁਹਾਨੂੰ ਗੁਰੂ ਦੀ ਬਾਣੀ ਮਿਲ ਗਈ, ਤੁਹਾਨੂੰ ਗੁਰੂ ਦੀਆਂ ਸਾਖੀਆਂ ਮਿਲ ਗਈਆਂ, ਤੁਹਾਨੂੰ ਗੁਰੂ ਕੇ ਪਾਵਨ ਇਤਿਹਾਸ ਦੀਆਂ ਕਵਿਤਾਵਾਂ ਮਿਲ ਗਈਆਂ। ਸਭ ਤੋਂ ਵੱਡਾ ਪ੍ਰਾਈਜ਼ ਤੇ ਤੁਹਾਡੇ ਕੋਲ ਮੇਰੇ ਗੁਰੂ ਨੇ ਤੁਹਾਨੂੰ ਦਿੱਤਾ ਹੈ, ਤੁਹਾਨੂੰ ਬਾਣੀ ਪੜ੍ਹਨੀ ਆ ਗਈ, ਤੁਹਾਨੂੰ ਗੁਰੂ ਦੀਆਂ ਸਾਖੀਆਂ, ਕਥਾ ਕਹਾਣੀਆਂ ਕਰਨੀਆਂ ਆ ਗਈਆਂ। ਇਹ ਸਭ ਤੋਂ ਵੱਡੀ ਟਰਾਫੀ ਹੈ, ਇਹ ਸਭ ਤੋਂ ਵੱਡਾ ਪ੍ਰਾਈਜ਼ ਹੈ, ਸਭ ਤੋਂ ਵੱਡੀ ਇਹ ਬਖਸ਼ਿਸ਼ ਹੈ। ਫਿਰ ਉਹਨਾਂ ਬੱਚਿਆਂ ਨੇ ਸਮਝਿਆ ਵਾਕਈ ਵੀ ਸਾਨੂੰ ਤੇ ਗੁਰੂ ਨੇ ਗਿਫਟ ਪਹਿਲਾਂ ਹੀ ਦੇ ਦਿੱਤਾ, ਪ੍ਰਾਈਜ਼ ਪਹਿਲਾਂ ਹੀ ਦੇ ਦਿੱਤਾ, ਅਸੀਂ ਸਮਝੇ ਨਹੀਂ ਸੀ ਉਸ ਗੱਲ ਨੂੰ। ਸਾਨੂੰ ਗੁਰੂ ਨੇ ਬਾਣੀ ਦਾ ਪ੍ਰਾਈਜ਼ ਦਿੱਤਾ ਹੈ। ਬਾਣੀ ਨਾਲੋਂ ਵੱਡਾ ਪ੍ਰਾਈਜ਼ ਕੀ ਹੋ ਸਕਦਾ ਬਈ? ਸਾਨੂੰ ਗੁਰੂ ਨੇ ਆਪਣੀਆਂ ਅਮੋਲਕ ਕਵਿਤਾਵਾਂ ਦਾ ਪ੍ਰਾਈਜ਼ ਦਿੱਤਾ ਹੈ। ਸਾਨੂੰ ਗੁਰੂ ਨੇ ਆਪਣੀਆਂ ਸਾਖੀਆਂ ਦਾ ਪ੍ਰਾਈਜ਼ ਦੇ ਦਿੱਤਾ ਹੈ।
ਇਹ ਸਭ ਤੋਂ ਵੱਡਾ ਖਜ਼ਾਨਾ ਹੈ ਮੇਰੇ ਗੁਰੂ ਦਾ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤੇ ਤਾਂ ਮੇਰਾ ਮਨ ਭਇਆ ਨਿਧਾਨਾ। ਉਹ ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਏਡਾ ਅਮੋਲਕ ਰਤਨ ਹੈ, ਇਹਦਾ ਕੋਈ ਮੁੱਲ ਨਹੀਂ ਪਾ ਸਕਦਾ, ਇਹਦੀ ਕੋਈ ਕੀਮਤ ਨਹੀਂ ਪਾ ਸਕਦਾ। ਹੁਣ।